ਅਫਸੋਸ ਇਸ ਗੱਲ ਦਾ ਹੈ, ਆ 10 ਸਾਲ ਬਹੁਤ ਮਾੜੇ ਨਿਕਲੇ। ਇੱਕ ਫਰਕ ਬੜਾ ਹੁੰਦਾ ਹੈ ਆਪਣੇ ਪੰਜਾਬ ਦੀ ਪਾਰਟੀ ਦਾ ਤੇ ਨੈਸ਼ਨਲ ਦਿੱਲੀ ਵਾਲੀ ਪਾਰਟੀ ਦਾ। ਸਾਡੇ ਵਾਸਤੇ ਆ ਘਰ ਹੈ, ਤੁਸੀਂ ਸਾਡੇ ਪਰਿਵਾਰ ਦੇ ਜੀਅ ਹੋ। ਉਹਨਾਂ ਵਾਸਤੇ ਇੱਕ ਸੂਬਾ ਹੈ ਜਿੱਥੇ ਉਹਨਾਂ ਨੇ ਕੰਟਰੋਲ ਕਰਨਾ। ਉਹਨਾਂ ਦੀ ਲੀਡਰਸ਼ਿਪ ਦੀ ਸੋਚ ਪੂਰੇ ਹਰ ਸੂਬੇ, ਪਰਸਨਲੀ ਪੰਜਾਬ ਨਹੀਂ ਹੈ। ਤਾਂ ਹੀ ਉਹ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਖੇਤਰੀ ਪਾਰਟੀ ਦੀ ਸਰਕਾਰ ਆਉਂਦੀ ਹੈ, ਤੁਸੀਂ ਦੇਖੋਗੇ ਤਾਂ ਉਹਦਾ ਕੰਮ ਕਰਨ ਦਾ ਤਰੀਕਾ ਹੀ ਬੜਾ ਫਰਕ ਹੁੰਦਾ ਹੈ। ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਕੋਈ ਮਾਮੂਲੀ ਪਾਰਟੀ ਨਹੀਂ। 105 ਸਾਲ ਤਕਰੀਬਨ ਹੋ ਗਏ ਹੋਣੇ ਆ, ਪੁਰਾਣੀ ਪਾਰਟੀ ਹੈ। ਇੱਕ ਵੱਡੀ ਗੱਲ ਇਹਦੀ ਸੋਚ ਦੀ ਹੈ। ਆ ਉਹ ਪਾਰਟੀ ਹੈ ਜਿਹੜੇ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੀ ਹੈ ਕਿ ਸਰਬੱਤ ਦਾ ਭਲਾ ਹੋਏ, ਸਾਰਿਆਂ ਦਾ ਭਲਾ ਹੋਏ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰਿਆਂ ਨੂੰ ਇਕੱਠੇ ਲੈ ਕੇ ਚੱਲੋ। ਸਾਡੇ ਵਾਸਤੇ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਤਾਂ ਫਾਇਦਾ ਹੈ। ਕਈ ਨੈਸ਼ਨਲ ਪਾਰਟੀਆਂ ਇੱਕ ਧਰਮ ਦੇ ਲੋਕਾਂ ਨੂੰ ਦੂਜੇ ਧਰਮ ਨਾਲ ਲੜਾ ਕੇ ਉਹ ਰਾਜ ਕਰਨਾ ਚਾਹੁੰਦੀਆਂ। ਉਹ ਚਾਹੁੰਦੇ ਲੜਾਈ ਹੋਏ, ਉਹਨਾਂ ਵਿੱਚ ਆਪਣੇ ਝਗੜੇ ਹੋਣ ਤੇ ਇੱਕ ਧਰਮ ਸਾਡੇ ਕੋਲੇ ਆ ਜਾਏ ਜਾਂ ਇੱਕ ਜਾਤ ਸਾਡੇ ਕੋਲੇ ਆ ਜਾਏ। ਅਕਾਲੀ ਦਲ ਕਿਤੇ ਹੀ ਨਹੀਂ ਸੋਚਦਾ ਹੈ, ਕਿਉਂਕਿ ਸਾਡੇ ਵਾਸਤੇ ਜੇ ਲੜਾਈ ਸ਼ੁਰੂ ਹੋ ਗਈ ਤੇ ਇੱਥੇ ਪੀਸ ਖਤਮ ਹੋ ਜਾਊਗੀ, ਤਰੱਕੀ ਖਤਮ ਹੋ ਜਾਊਗੀ, ਸਾਰਾ ਕੁਝ। ਐਂਡ ਇੱਥੇ ਲੋਕੀ ਸਾਰੇ ਪਰਿਵਾਰ ਵਾਂਗੂ ਰਹਿੰਦੇ ਆ। ਸੋ ਮੈਂ ਜਿਹੜੀ ਇੱਕੋ ਇੱਕ ਬੇਨਤੀ ਕਰਨਾ ਚਾਹਣਾ, ਦੇਖੋ ਬਹੁਤ ਕੁਝ ਹੋ ਗਿਆ, ਪਰ ਜਿਹੜੀ ਸਰਕਾਰ ਹੁਣ ਹੈ ਇਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ। ਜਿਵੇਂ ਉਹ ਲੁੱਟਣ ਤੇ ਲੱਗੇ ਹੈ, ਮੈਨੂੰ ਲੱਗਦਾ ਹੈ ਕਿ ਰਿਕਾਰਡ ਹੀ ਤੋੜਤਾ। ਜਿਹੋ ਜਿਹੀਆਂ ਮੈਨੂੰ ਖਬਰਾਂ ਆਉਂਦੀਆਂ ਤੇ ਜਿਹੋ ਜਿਹੇ ਮੇਰੇ ਕੋਲ ਪ੍ਰੂਫ ਹੈ, ਕੋਈ ਸੋਚ ਹੀ ਨਹੀਂ ਸਕਦਾ ਕਿ ਐਡੇ ਗਿਰੇ ਹੋ ਸਕਦੇ ਆ। ਸੋ ਮੈਂ ਇੱਕੋ ਹੀ ਬੇਨਤੀ ਕਰਦਾ, ਸਾਲ ਰਹਿ ਗਿਆ, ਜੇ ਪੰਜਾਬ ਨੂੰ ਬਣਾਉਣਾ ਵਾਪਸ, ਤੁਹਾਡੇ ਚਿਹਰੇ ਤੇ ਖੁਸ਼ੀ ਆਉਣੀ ਹੈ। ਆਪਣੇ ਕੋਲੇ ਹੁਣ ਚਾਰਾ ਹੀ ਹੈ ਨਹੀਂ, ਆਪਣੇ ਕੋਲੇ ਆਪਣੀ ਪਾਰਟੀ ਨੂੰ ਲਿਆਉਣ ਤੋਂ ਬਗੈਰ ਕੋਈ ਚਾਰਾ ਨਹੀਂ ਹੈ। ਨਾਲੇ ਵਪਾਰੀ ਭਾਈਚਾਰੇ ਨੂੰ ਮੈਂ ਦੱਸਣਾ ਚਾਹਣਾ, ਜੋ ਹਾਲਾਤ ਲਾਅ ਐਂਡ ਆਰਡਰ ਦੀ ਇਹਨਾਂ ਨੇ ਬਣਾਤੀ ਹੈ, ਜੋ ਗੈਂਗਸਟਰਾਂ ਨੇ, ਮਤਲਬ ਹਰ ਸ਼ਹਿਰ ਜਾਣਾ ਹੈ, ਲੁੱਟੀ ਜਾਂਦੇ ਆ। ਤੁਸੀਂ ਹੈਰਾਨ ਰਹਿ ਜਾਓਗੇ, ਸਭ ਤੋਂ ਵੱਡਾ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ।
ਉਹਦੇ ਨਾਲ ਇਹਨਾਂ ਨਾਲ ਸੈਟਿੰਗ ਹੋ ਗਈ। ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਜੇਲ੍ਹ ਤੋਂ ਲਿਆ ਕੇ ਉਹਨੂੰ ਬਟਾਲੇ ਰੱਖਿਆ। ਉਹ ਤਾਂ ਸਾਰਿਆਂ ਨੂੰ ਟੈਲੀਫੋਨ ਕਰਾਇਆ ਕਿ ਵੋਟ ਆਮ ਨੂੰ ਪਾਓ, ਤੇ ਹੁਣ ਉਹਦਾ ਕੇਸ ਦੇ ਵਿੱਚ ਉਹਦੇ ਚਲਾਨ ਖਾਲੀ ਉਹਨੂੰ ਕੱਢ ਦਿੱਤਾ। ਇਸ ਲੈਵਲ ਦੇ ਲੋਕ ਆ ਜਿਹੜੇ ਕੁਝ ਵੀ ਕਰ ਸਕਦੇ ਆ ਸੱਤਾ ਲੈਣ ਵਾਸਤੇ, ਕੁਝ ਵੀ ਕਰ ਸਕਦੇ ਆ।
ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ 2022 ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਉਸ ਡੇਟੇ ਨੂੰ ਇਸਤੇਮਾਲ ਕਰਕੇ ਫਿਰ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ, ਨਾਲ ਦੀ ਨਾਲ 1000 ਰੁਪਏ ਸ਼ੁਰੂ ਹੋ ਜਾਣਗੇ। ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਹੁਣ ਉਹ ਤਾਂ ਨਿਕਲ ਗਿਆ, 4 ਸਾਲ ਨਿਕਲ ਗਏ, ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ। ਸੋ ਇਹ ਤਾਂ ਨਿਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ। ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ। ਪਹਿਲੇ ਇਹਨਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ, ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ, ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ, ਨਾ ਕੋਈ ਇਲਾਜ ਹੋਏ। ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ, ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਹੈ ਨਹੀਂ।
ਪ੍ਰਹਾਰ ਸ਼ੁਰੂ ਕੀਤਾ ਗਿਆ ਕਾਫੀ।
ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਹਜ਼ਾਰਾਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਜਾਇਜ਼ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇਹ ਤਾਂ ਸੀਗਾ ਗੈਂਗਸਟਰਾਂ ਦੀ, ਉਹਨਾਂ ਨੂੰ ਫੜਨ ਵਾਸਤੇ, ਤੇ ਫਿਰ ਨੌਜਵਾਨਾਂ ਨੂੰ ਕਾਹਨੂੰ ਫੜ ਰਹੇ ਨੇ? ਤੇ ਮੈਂ ਤਾਂ ਸੋਚਿਆ ਕਿ ਆਹ ਸੀਗਾ ਕਿ ਗੈਂਗਸਟਰਾਂ ਨੂੰ ਫੜਨਗੇ, ਲੇਕਿਨ ਇਸ ਪ੍ਰਹਾਰ ਜੀ ਜਿਹੜਾ ਵੀ ਨਾਂ ਰੱਖਿਆ ਹੈਗਾ, ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ? ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ, ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ? ਮੈਂ ਤਾਂ ਬਲਕਿ ਅਖਬਾਰ 'ਚ ਆਪ ਪੜ੍ਹਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ, ਜਿਨ੍ਹਾਂ ਦੇ ਖਿਲਾਫ ਇਹਨਾਂ ਨੇ UAPA ਲਾਇਆ ਸੀਗਾ, ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ। ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ? ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ। ਇਹ ਨਵਾਂ ਸਾਲ ਚੜ੍ਹਿਆ ਤੇ ਨਵਾਂ ਸਾਲ ਦੇ ਪਹਿਲੇ 10 ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ, ਕਿੱਥੇ ਲੁੱਟਾਂ ਖੋਹ। ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਹੀ 20 ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਤੋਂ। ਤਾਂ ਰੋਜ਼ ਲੁੱਟਾਂ ਖੋਹਾਂ, ਫਿਰੌਤੀਆਂ ਹੋ ਰਹੀਆਂ ਨੇ। ਇਹ ਕਿਹਨੂੰ ਫੜ ਰਹੇ ਨੇ ਪਤਾ ਨਹੀਂ, ਕੋਈ ਕਰਿੰਦੇ ਕਰੁੰਦੇ ਜੇ ਫੜ ਰਹੇ ਨੇ। ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ। ਕਦੇ ਕਹਿੰਦੇ ਸੀ ਗੋਲਡੀ ਬਰਾੜ ਨੂੰ ਫੜ ਰਹੇ ਨੇ, ਕਦੇ ਕੁਝ ਕਹਿੰਦੇ ਸੀ। ਜੇਲ੍ਹਾਂ ਦੇ ਵਿੱਚੋਂ ਤਾਂ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ। ਸੋ ਇਹਨਾਂ ਨੇ ਫੜਨਾ ਕੀ ਹੈਗਾ? ਇਹ ਤਾਂ ਆਪ ਇਹਨਾਂ ਨੂੰ ਸ਼ਹਿ ਦੇ ਰਹੇ ਨੇ।
मनरेगा क्या कहेंगे, मनरेगा पे?
ਕਹਿਣ ਨੂੰ ਤੇ ਉਹ ਮੁੱਖ ਮੰਤਰੀ ਸਿਹਤ ਯੋਜਨਾ ਹੈ, ਪਰ ਇਹਨਾਂ ਦੇ ਆਪ ਦੇ ਨੇਤਾ ਸਤਿੰਦਰ ਜੈਨ ਜੀ ਦੁਆਰਾ ਜਦੋਂ ਸਕੀਮ ਲਾਂਚ ਕੀਤੀ ਗਈ, ਇਹ ਕਹਿਣਾ ਕਿ ਕੇਜਰੀਵਾਲ ਸਿਹਤ ਯੋਜਨਾ ਹੈ, ਇੱਥੋਂ ਇਹ ਦੱਸਦਾ ਹੈਗਾ ਕਿ ਪੰਜਾਬ ਨੂੰ ਕੌਣ ਚਲਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਇਸ ਐਪਰੋਕਸੀ ਸਰਕਾਰ ਚਲਾਉਣ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਅਸੀਂ ਦੇਖ ਰਹੇ ਹਾਂ ਕਿ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਇੱਕ ਤੋਂ ਇੱਕ ਵੱਡਾ ਫਰੇਬ ਪੰਜਾਬ ਦੀ ਜਨਤਾ ਨਾਲ ਕਰ ਰਹੀ ਹੈ। ਦੇਖਣ 'ਚ ਬੜੀ ਲੁਭਾਵਣੀ ਸਕੀਮ ਹੈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਿ 10 ਲੱਖ ਦਾ ਮੁਫਤ ਇਲਾਜ ਹਰ ਇੱਕ ਵਿਅਕਤੀ ਨੂੰ ਮਿਲ ਸਕਦਾ ਹੈ। ਲਗਭਗ 65 ਲੱਖ ਫੈਮਿਲੀਜ਼ ਔਰ 3 ਕਰੋੜ ਦੀ ਜਨਸੰਖਿਆ ਨੂੰ ਕਵਰ ਕਰਨ ਦਾ ਇਹ ਪਲਾਨ ਹੈ ਇਹਨਾਂ ਦਾ। ਔਰ ਇਹਦੇ 'ਚ 2300 ਦੇ ਕਰੀਬ ਕਹਿੰਦੇ ਨੇ ਜੀ ਅਸੀਂ ਬਿਮਾਰੀਆਂ ਕਵਰ ਕਰਾਂਗੇ। ਲੇਕਿਨ ਮਨ ਨੂੰ ਬੜੀ ਚਿੰਤਾ ਹੁੰਦੀ ਹੈ ਕਿ ਕਿੰਨਾ ਕੁ ਪੰਜਾਬ ਦੀ ਜਨਤਾ ਨੂੰ ਮੂਰਖ ਬਣਾਉਣਗੇ। ਮਤਲਬ ਕਿਆ ਇਹਨਾਂ ਨੇ ਸੋਚ ਲਿਆ ਕਿ ਸਾਰੇ ਪੰਜਾਬੀ ਕਮਲੇ ਨੇ? ਕਿਆ ਸਾਰੇ ਪੰਜਾਬੀ ਮੂਰਖ ਨੇ? ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਤੁਸੀਂ ਉਸ ਸਕੀਮ ਦੇ ਵਿੱਚ ਜਾਓਗੇ ਤੇ ਜਿਹੜਾ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਨਾਲ ਐਗਰੀਮੈਂਟ ਕੀਤਾ ਇਹਨਾਂ ਨੇ, ਉਹ 1 ਲੱਖ ਤੱਕ ਦਾ ਕੀਤਾ ਕਿ 1 ਲੱਖ ਤੱਕ ਦੀ ਇੰਸ਼ੋਰੈਂਸ ਜਿਹੜੀ ਹੈਗੀ ਹੈ ਉਹ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਕੰਪਨੀ ਦੇ ਨਾਲ ਕੀਤੀ ਹੈ, ਤੇ ਬਾਕੀ ਦਾ 9 ਲੱਖ ਦਾ ਖਰਚਾ ਕੌਣ ਦੇਗਾ? ਬਾਕੀ ਦਾ 9 ਲੱਖ ਦਾ ਖਰਚਾ ਕੌਣ ਦੇਗਾ? ਕਿਆ ਇਸ ਦਾ ਜਵਾਬ ਪੰਜਾਬ ਸਰਕਾਰ ਕੋਲ ਹੈਗਾ? ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ। ਜਿਹੜੀ ਆਪ ਸਰਕਾਰ ਜਿਹੜੀ ਹੈਗੀ ਹੈ ਉਹ ਖੁਦ 4,17,000 ਕਰੋੜ ਰੁਪਇਆ ਹੁਣ ਤੱਕ ਲੋਨ ਲੈ ਚੁੱਕੀ ਹੈ ਔਰ ਤਨਖਾਹਾਂ ਦੇਣ ਵਾਸਤੇ ਆ ਜਨਵਰੀ, ਫਰਵਰੀ, ਮਾਰਚ 8000 ਕਰੋੜ ਰੁਪਇਆ ਹੋਰ ਲੋਨ ਲੈਣ ਵਾਲੀ ਹੈ। ਤੇ ਕਿਆ ਉਹ ਪ੍ਰਤੀ ਵਿਅਕਤੀ ਜੇ ਕਿਸੇ ਨੂੰ ਲੋੜ ਪੈ ਜਾਵੇ ਤੇ 9 ਲੱਖ ਰੁਪਇਆ ਦੇਣ ਜੋਗੀ ਹੈਗੀ ਹੈ? ਅੱਜ ਇਹ ਪ੍ਰਸ਼ਨ ਸਾਰੇ ਪੰਜਾਬੀਆਂ ਦੇ ਮਨ 'ਚ ਉੱਠਦਾ ਹੈਗਾ।
ਇਹ ਉਹ ਸਰਕਾਰ ਹੈ ਜਿਹਨੇ ਬਜਟ 'ਚ ਕੋਈ ਐਲੋਕੇਸ਼ਨ ਨਹੀਂ ਕੀਤੀ ਹੋਈ। ਜੇ ਅਸੀਂ ਇਹ 9 ਲੱਖ ਦਾ ਵਰਕਆਊਟ ਕਰ ਲਈਏ, 65 ਲੱਖ ਫੈਮਿਲੀਜ਼ ਦਾ, ਚਲੋ ਆਪਾਂ ਇਹ ਮੰਨ ਲਈਏ ਕਿ 25%, 30%, 40% ਤੱਕ ਲੋਕਾਂ ਨੂੰ ਇੱਥੇ ਤੱਕ ਲੋੜ ਪੈ ਸਕਦੀ ਹੈ, ਤੇ ਕਿਆ ਪੰਜਾਬ ਦੇ ਬਜਟ 'ਚ ਇੰਨੀ ਪ੍ਰੋਵੀਜ਼ਨ ਹੈਗੀ ਹੈ? 5500 ਕਰੋੜ ਦਾ ਤੇ ਸਾਰਾ ਬਜਟ ਹੈ ਹੈਲਥ ਦਾ, ਤੇ 65 ਲੱਖ ਫੈਮਿਲੀਜ਼ ਨੂੰ ਤੁਸੀਂ 9 ਨਾਲ ਗੁਣਾ ਕਰ ਲਓ, 40% ਘਟਾ ਲਈਏ, 30 ਲੱਖ ਨੂੰ ਵੀ ਕਰ ਲਓ 9 ਨਾਲ, ਤੇ ਕਿੰਨਾ ਬਣਦਾ ਜਰਾ ਆਪ ਹਿਸਾਬ ਲਾ ਲਓ। ਮਤਲਬ ਕਿਆ ਮੂਰਖ ਬਣਾਉਣ ਦੀ ਗੱਲ ਕਰ ਰਹੇ ਨੇ? ਕਿਆ ਲੋਲੀਪੌਪ ਦੇ ਕੇ ਤੁਸੀਂ ਗੁਜ਼ਾਰਾ ਕਰ ਲੋਗੇ? ਫਿਰ ਉਸ ਦੇ ਬਾਅਦ ਭਾਰਤੀ ਜਨਤਾ ਪਾਰਟੀ ਬੜੇ ਸਪਸ਼ਟ ਸ਼ਬਦਾਂ 'ਚ ਦੱਸਦੀ ਹੈ ਕਿ ਟੋਟਲ ਫਰਾਡ ਹੈ, ਲੋਕਾਂ ਦੀਆਂ ਭਾਵਨਾ ਨਾਲ ਇੱਕ ਵਾਰੀ ਫੇਰ ਖਿਲਵਾੜ ਕਰਨ ਦਾ ਪ੍ਰਯਾਸ ਹੈ ਆਮ ਆਦਮੀ ਪਾਰਟੀ ਦੁਆਰਾ। ਔਰ ਉਹ ਕਹਿੰਦੇ ਨੇ ਕਿ 4 ਮਹੀਨੇ ਤੱਕ ਅਸੀਂ ਰਜਿਸਟ੍ਰੇਸ਼ਨ ਚਲਾਵਾਂਗੇ, ਤੇ ਪੀਰੀਅਡ ਕਿਹੜਾ ਰਹਿ ਗਿਆ ਤੁਹਾਡੀ ਸੱਤਾ ਦਾ? ਕਿਹੜੇ ਵੇਲੇ ਸਕੀਮ ਗਰਾਊਂਡ ਦੇ ਉੱਤੇ ਇੰਪਲੀਮੈਂਟ ਹੋਏਗੀ? ਇਹ ਇੱਕ ਹੋਰ ਵੱਡਾ ਪ੍ਰਸ਼ਨ ਚਿੰਨ੍ਹ ਹੈਗਾ ਉਹਨਾਂ ਦੀ ਸਕੀਮ ਦੇ ਉੱਤੇ। ਇਸ ਸਕੀਮ ਦੀ ਇੰਪਲੀਮੈਂਟੇਸ਼ਨ ਤੇ ਮੈਂ ਬਾਅਦ ਚ ਆਉਣਾ, ਪਹਿਲਾਂ ਅਸੀਂ ਇੱਕ ਸਮਝ ਲਈਏ ਕਿ ਇਹ ਉਹ ਸਰਕਾਰ ਹੈ ਜਿਹਦੇ ਕੋਲ ਦਵਾਨੀ, ਜੇ ਪੰਜਾਬੀ ਚ ਕਹਿੰਦੇ ਨਾ ਜ਼ਹਿਰ ਖਾਣ ਨੂੰ ਪੈਸਾ ਹੈ ਨਹੀਂ, ਇਹ ਉਹ ਸਰਕਾਰ ਹੈ। 40 ਕਰੋੜ ਰੁਪਇਆ ਪੀਏਯੂ ਦੀ ਗ੍ਰਾਂਟ ਦਾ ਰਹਿੰਦਾ, ਸਾਲ ਖਤਮ ਹੋਣ ਲੱਗਾ। ਏਡਡ ਸਕੂਲਾਂ ਦੀ ਪਿਛਲੇ 2 ਸਾਲ ਤੋਂ ਉਹਨਾਂ ਦੇ ਟੀਚਰਸ ਨੂੰ ਤਨਖਾਹ ਨਹੀਂ ਮਿਲੀ ਪਿਛਲੇ 6 ਮਹੀਨੇ ਤੋਂ। ਕਿਆ ਇਹਨਾਂ ਨੇ ਸੋਚਿਆ ਕਿ ਪਿਛਲੇ 6-7 ਮਹੀਨੇ ਤੋਂ ਜੋ ਤੁਸੀਂ ਏਡਡ ਸਕੂਲ ਦੇ ਟੀਚਰਸ ਨੂੰ ਤਨਖਾਹ ਨਹੀਂ ਦਿਓਗੇ, ਉਹਨਾਂ ਦੇ ਬੱਚੇ ਦਾ ਪਾਲਣ ਪੋਸ਼ਣ ਕਿਵੇਂ ਹੋਏਗਾ, ਉਹਨਾਂ ਦਾ ਘਰ ਗੁਜ਼ਾਰਾ ਕਿਵੇਂ ਚੱਲੇਗਾ? ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਜਿਹੜੇ ਵਰਕਰਸ ਨੇ ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਜਾ ਸਕੀਆਂ ਅਜੇ ਤੱਕ। ਲੋਕਲ ਬਾਡੀ EMPLOYEES ਦੇ ਉਹਨਾਂ ਦੀ ਵੀ ਤਨਖਾਹਾਂ ਹਜੇ ਤੱਕ ਸਰਕਾਰ ਨਹੀਂ ਦੇ ਪਾਈ। ਔਰ ਆਯੁਸ਼ਮਾਨ ਭਾਰਤ ਸਕੀਮ ਜਿਹੜੀ ਕਿ ਪੂਰੇ ਦੇਸ਼ ਭਰ ਵਿੱਚ ਬੜੀ ਸਫਲਤਾ ਨਾਲ ਚੱਲ ਰਹੀ ਹੈ, ਪੰਜਾਬ 'ਚ ਇੱਕ ਫੇਲਿਅਰ ਸਾਬਤ ਹੋ ਰਹੀ ਹੈ। ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਲਗਭਗ 600 ਕਰੋੜ ਰੁਪਈਆ ਇਹ ਸਰਕਾਰ ਨੇ ਅਲੱਗ-ਅਲੱਗ ਹਸਪਤਾਲਾਂ ਦਾ ਦੇਣਾ, 10,500 ਕਰੋੜ ਰੁਪਏ ਦੇ ਕਰੀਬ ਜਿਹੜਾ ਹੈਗਾ ਵਾ ਪੀਐਸਪੀਸੀਐਲ, ਸਾਡਾ ਜਿਹੜਾ ਇਲੈਕਟ੍ਰਿਸਿਟੀ ਬੋਰਡ ਜਿਹਨੂੰ ਕਹਿੰਦੇ ਆ ਆਪਾਂ, ਉਹਦਾ ਦੇਣਾ, 750 ਕਰੋੜ ਰੁਪਈਆ ਪੀਆਰਟੀਸੀ ਔਰ ਪਨਬਸ ਨੂੰ ਜਿਹਨਾਂ ਨੇ ਭੈਣਾਂ ਨੂੰ ਫ੍ਰੀ ਬੱਸ ਦੀ ਸੇਵਾ ਦਿੱਤੀ ਹੈ, ਉਹਦਾ ਦੇਣਾ ਬਕਾਇਆ ਰਹਿੰਦਾ ਇਹਨਾਂ ਦਾ। ਔਰ ਦੇਸ਼ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਸਰਕਾਰ ਦੇ EMPLOYEES ਨੂੰ ਪਿਛਲੇ 2 ਸਾਲ ਤੋਂ ਕੋਈ ਡੀਏ ਨਹੀਂ ਦਿੱਤਾ ਇਹਨਾਂ ਨੇ। ਸਕੂਲ ਆ ਠੰਡ ਖਤਮ ਹੋਣ ਵਾਲੀ ਆ ਗਈ, ਇਸ ਵੇਲੇ ਠੰਡ ਪੀਕ ਤੇ ਆ, ਹੋਰ 15 ਦਿਨਾਂ ਨੂੰ ਠੰਡ ਖਤਮ ਹੋ ਜਾਣੀ ਹੈ, ਲੇਕਿਨ ਸਕੂਲ ਦੇ ਬੱਚਿਆਂ ਨੂੰ ਹਜੇ ਤੱਕ ਯੂਨੀਫਾਰਮ ਨਹੀਂ ਦੇ ਪਾਏ। ਸੈਸ਼ਨ ਖਤਮ ਹੋਣ ਵਾਲਾ ਹੋ ਗਿਆ, ਹਜੇ ਤੱਕ ਕਿਤਾਬਾਂ ਨਹੀਂ ਦੇ ਪਾਏ। ਔਰ ਭੈਣਾਂ ਦਾ 1000 ਰੁਪਏ ਤੇ ਪੈਂਡਿੰਗ ਹੈਗਾ ਹੀ ਹੈਗਾ, ਜਿਹੜਾ ਪਹਿਲੇ ਦਿਨ ਤੋਂ ਚੱਲਦਾ ਪਿਆ, ਹੁਣ ਤੇ ਲਗਭਗ 50,000 ਰੁਪਏ ਦੇ ਕਰੀਬ ਪਹੁੰਚ ਗਿਆ ਉਹ। ਉਹ ਸਰਕਾਰ ਜਿਹੜੀ ਐਜੂਕੇਸ਼ਨਲ ਇੰਸਟੀਚਿਊਟਸ ਨੂੰ ਗ੍ਰਾਂਟ ਪੂਰੀ ਨਹੀਂ ਦੇ ਸਕਦੀ, ਉਹ ਸਰਕਾਰ ਜਿਹੜਾ ਬਿਜਲੀ ਬੋਰਡ ਦਾ ਬਕਾਇਆ ਨਹੀਂ ਚੁਕਾ ਸਕਦੀ, ਉਹ ਸਰਕਾਰ ਜਿਹੜਾ ਬੱਸਾਂ ਦੇ ਦੇਣਦਾਰੀ ਹੈਗੀ ਆ ਉਹ ਨਹੀਂ ਚੁਕਾ ਸਕਦੀ, ਸਕੂਲ ਦੇ ਬੱਚਿਆਂ ਨੂੰ ਯੂਨੀਫਾਰਮ ਨਹੀਂ ਦੇ ਸਕਦੀ, ਕਿਤਾਬਾਂ ਨਹੀਂ ਦੇ ਸਕਦੀ, ਮਿਡ ਡੇ ਮੀਲ ਦਾ ਪੈਸਾ ਨਹੀਂ ਦੇ ਸਕਦੀ, ਇਹ ਸਰਕਾਰ ਇਹ ਕਹੇ ਕਿ ਮੈਂ 9 ਲੱਖ ਤੱਕ ਦਾ ਖਰਚਾ ਵਹਨ ਕਰ ਲਾਂਗੀ ਲੋਕਾਂ ਦਾ, ਇਹ ਆਪਣੇ ਆਪ 'ਚ ਇੱਕ ਮਜ਼ਾਕ ਹੈ, ਬੇਹੂਦਾ ਮਜ਼ਾਕ ਕੀਤਾ ਗਿਆ ਹੈ ਪੰਜਾਬ ਦੀ ਜਨਤਾ ਦੇ ਨਾਲ।